ਸਾਡੇ ਕੋਲ ਪਿੱਛੇ ਜਿਹੇ ਇੱਕ ਪੇਸ਼ੈਂਟ ਆਇਆ, ਜਿਹਦੀ ਪਹਿਲਾਂ ਵੀ ਹਿਸਟਰੀ ਸੀ ਕਿ ਪ੍ਰੈਗਨੈਂਸੀ ਦੇ ਦੌਰਾਨ ਪਹਿਲਾਂ ਉਹਨਾਂ ਦੇ ਬੱਚੇ ਜਿਹੜੇ ਖਰਾਬ ਹੋ ਗਏ ਸੀਗੇ। ਪਿਛਲੀ ਵਾਰ ਜਿਹੜੇ ਬੱਚੇ ਖਰਾਬ ਹੋਏ, ਉਹਦੇ ਵਿੱਚ ਅਨੀਮੀਆ ਹੋ ਰਿਹਾ ਸੀ। ਤਾਂ ਪਹਿਲਾਂ ਬੱਚੇ ਦੇ ਵਿੱਚ ਅਨੀਮੀਆ ਹੋਇਆ, ਜਿਹਦੇ ਕਰਕੇ ਉਹਦੀ ਖੂਨ ਦੀ ਕਮੀ ਹੋਈ ਤੇ ਜਿਹਦੇ ਕਰਕੇ ਬੱਚਾ ਗਰਭ ਦੇ ਅੰਦਰ ਹੀ ਖਤਮ ਹੋ ਗਿਆ। ਅਸੀਂ ਇਸ ਵਾਰੀ ਉਹਨਾਂ ਦਾ ਅਲਟਰਾਸਾਊਂਡ ਰੂਟੀਨ ਤੇ ਫੋਲੋ ਅਪ ਤੇ ਰੱਖਿਆ ਤੇ ਅਲਟਰਾਸਾਊਂਡ ਦੇ ਮਾਧਿਅਮ ਨਾਲ ਅਸੀਂ ਵੇਖਿਆ ਕਿ ਜਦੋਂ ਬੱਚੇ ਨੂੰ ਅਨੀਮੀਆ ਹੋਏਗਾ ਤਾਂ ਉਹ ਅਰਲੀ ਡਿਟੈਕਟ ਕਰ ਸਕੀਏ। ਤੇ ਰੀਸੈਂਟਲੀ ਅਸੀਂ ਇੰਟਰੋਡਿਊਸ ਕੀਤਾ ਸੀ DMC ਦੇ ਵਿੱਚ ਕਿ ਇਦਾਂ ਦੀ ਸੁਵਿਧਾ ਅਸੀਂ ਲੈ ਕੇ ਆਏ ਕਿ ਜੇ ਬੱਚੇ ਨੂੰ ਅਨੀਮੀਆ ਹੁੰਦਾ ਤਾਂ ਗਰਭ ਦੇ ਅੰਦਰ ਹੀ ਬੱਚੇ ਨੂੰ ਬਲੱਡ ਦੇ ਦਿੱਤਾ ਜਾਵੇ।
ਪੰਜਾਬ ਦੇ ਵਿੱਚ ਪਹਿਲੀ ਵਾਰ ਲੁਧਿਆਣਾ DMC ਹਸਪਤਾਲ ਦੇ ਵਿੱਚ ਇੱਕ ਔਰਤ ਦੇ ਗਰਭ ਦੇ ਵਿੱਚ ਪਲ ਰਹੇ ਬੱਚੇ ਨੂੰ ਡਾਕਟਰਾਂ ਦੀ ਟੀਮ ਨੇ ਬਲੱਡ ਚੜਾਇਆ ਔਰ ਇਹ ਕਿਵੇਂ ਪੋਸੀਬਲ ਹੋ ਸਕਿਆ? ਮੇਰੇ ਨਾਲ ਡਾਕਟਰਾਂ ਦੀ ਟੀਮ ਹੈ ਲੁਧਿਆਣਾ DMC ਹਸਪਤਾਲ ਦੀ ਔਰ ਅਸੀਂ ਪੂਰਾ ਤੁਹਾਨੂੰ ਬਰੀਫ ਦੱਸਾਂਗੇ ਕਿ ਕਿਵੇਂ ਇਹ ਪੋਸੀਬਲ ਹੋ ਸਕਿਆ ਔਰ ਚੜਾਇਆ ਕਿਉਂ ਗਿਆ, ਕਿ ਕਿਉਂ ਲੋੜ ਪਈ ਉਸ ਬੱਚੇ, ਜਿਹੜਾ ਗਰਭ ਦੇ ਵਿੱਚ ਬੱਚਾ ਪਲ ਰਿਹਾ ਸੀ, ਉਸ ਨੂੰ ਬਲੱਡ ਚੜਾਉਣ ਦੀ। ਪਹਿਲੇ ਤਾਂ ਆਪਣੇ ਨਾਮ ਤੋਂ ਸ਼ੁਰੂਆਤ ਕਰ ਦਿਓ ਜੀ, ਇਹ ਕਿਵੇਂ ਪੋਸੀਬਲ ਹੋ ਸਕਿਆ? ਕਿਉਂਕਿ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ, ਮੈਂ ਤਾਂ ਕਦੀ ਸੁਣਿਆ ਵੀ ਨਹੀਂ, ਕਿਉਂਕਿ ਕਾਫੀ ਹਸਪਤਾਲਾਂ ਦੇ ਵਿੱਚ ਮੈਂ ਸਟੋਰੀਆਂ ਕਵਰ ਕਰਨ ਜਾਂਦਾ, ਪਰ ਇਹ ਕੇਸ ਜਿਹੜਾ ਆਇਆ, ਇਹ ਕਿਵੇਂ ਪੋਸੀਬਲ ਹੋ ਸਕਿਆ ਵੀ ਗਰਭ ਦੇ ਵਿੱਚ ਪਲ ਰਹੇ ਬੱਚੇ ਨੂੰ ਤੁਸੀਂ ਬਲੱਡ ਚੜਾਇਆ?
ਮੇਰਾ ਨਾਮ ਡਾਕਟਰ ਸੁਸ਼ਾਂਤ ਬੱਬਰ ਹੈ ਤੇ ਮੈਂ ਇੱਥੇ ਇੰਟਰਵੈਂਸ਼ਨ ਰੇਡੀਓਲੋਜਿਸਟ ਹਾਂ DMC hospital ਦੇ ਵਿੱਚ। ਤੇ ਸਾਡੇ ਕੋਲ ਪਿੱਛੇ ਜਿਹੇ ਇੱਕ ਪੇਸ਼ੈਂਟ ਆਇਆ, ਜਿਹਦੀ ਪਹਿਲਾਂ ਵੀ ਹਿਸਟਰੀ ਸੀ ਕਿ ਪ੍ਰੈਗਨੈਂਸੀ ਦੇ ਦੌਰਾਨ ਪਹਿਲਾਂ ਉਹਨਾਂ ਦੇ ਬੱਚੇ ਜਿਹੜੇ ਖਰਾਬ ਹੋ ਗਏ ਸੀਗੇ। ਤੇ ਇਸ ਵਾਰੀ ਜਦੋਂ ਆਇਆ, ਸਾਨੂੰ ਉਹਦਾ ਕਾਰਨ ਪਤਾ ਸੀ ਕਿ ਪਿਛਲੀ ਵਾਰ ਜਿਹੜੇ ਬੱਚੇ ਖਰਾਬ ਹੋਏ, ਉਹਦੇ ਵਿੱਚ ਅਨੀਮੀਆ ਹੋ ਰਿਹਾ ਸੀ। ਤਾਂ ਪਹਿਲਾਂ ਬੱਚੇ ਦੇ ਵਿੱਚ ਅਨੀਮੀਆ ਹੋਇਆ, ਜਿਹਦੇ ਕਰਕੇ ਉਹਦੀ ਖੂਨ ਦੀ ਕਮੀ ਹੋਈ ਤੇ ਜਿਹਦੇ ਕਰਕੇ ਬੱਚਾ ਗਰਭ ਦੇ ਅੰਦਰ ਹੀ ਖਤਮ ਹੋ ਗਿਆ। ਤਾਂ ਹੁਣ ਇਸ ਵਾਰੀ ਉਹਨਾਂ ਨੂੰ ਫਿਰ ਤੋਂ ਪ੍ਰੀਸ਼ੀਅਸ ਪ੍ਰੈਗਨੈਂਸੀ ਸੀ ਜਿਹੜੀ ਦੁਬਾਰਾ ਹੋਈ, ਤਾਂ ਅਸੀਂ ਇਸ ਵਾਰੀ ਉਹਨਾਂ ਦਾ ਅਲਟਰਾਸਾਊਂਡ ਰੂਟੀਨ ਤੇ ਫੋਲੋ ਅਪ ਤੇ ਰੱਖਿਆ ਤੇ ਅਲਟਰਾਸਾਊਂਡ ਦੇ ਮਾਧਿਅਮ ਨਾਲ ਅਸੀਂ ਵੇਖਿਆ ਕਿ ਜਦੋਂ ਬੱਚੇ ਨੂੰ ਅਨੀਮੀਆ ਹੋਏਗਾ ਤਾਂ ਉਹ ਅਰਲੀ ਡਿਟੈਕਟ ਕਰ ਸਕੀਏ। ਤੇ ਰੀਸੈਂਟਲੀ ਅਸੀਂ ਇੰਟਰੋਡਿਊਸ ਕੀਤਾ ਸੀ DMC ਦੇ ਵਿੱਚ ਕਿ ਇਦਾਂ ਦੀ ਸੁਵਿਧਾ ਅਸੀਂ ਲੈ ਕੇ ਆਏ ਕਿ ਜੇ ਬੱਚੇ ਨੂੰ ਅਨੀਮੀਆ ਹੁੰਦਾ ਤਾਂ ਗਰਭ ਦੇ ਅੰਦਰ ਹੀ ਬੱਚੇ ਨੂੰ ਬਲੱਡ ਦੇ ਦਿੱਤਾ ਜਾਵੇ, ਤਾਂ ਕਿ ਉਹ ਖੂਨ ਦੀ ਕਮੀ ਨਾਲ ਉਹਦੇ ਗਰਭ ਦੇ ਅੰਦਰ ਹੀ ਬੱਚੇ ਦੀ ਮੌਤ ਨਾ ਹੋਵੇ ਤੇ ਆਪਾਂ ਉਹਨੂੰ ਜਾਨ ਦੇ ਸਕੀਏ। ਤੇ ਇਸ ਦੌਰਾਨ ਕੀ ਹੋਇਆ, ਫਿਰ ਤੋਂ 28 ਹਫ਼ਤੇ ਤੇ ਪ੍ਰੈਗਨੈਂਸੀ ਸੀ। ਅਗੇਨ 7ਵੇਂ ਮਹੀਨੇ 'ਚ ਜਦੋਂ ਅਸੀਂ ਦੇਖਿਆ ਕਿ ਬੱਚੇ ਨੂੰ ਅਲਟਰਾਸਾਊਂਡ ਦੇ ਵਿੱਚ ਦਿੱਕਤ ਦਿਖਣ ਲੱਗੀ ਤੇ ਅਨੀਮੀਆ ਦੇ ਫੀਚਰਸ ਜਿਹੜੇ ਆਉਣ ਲੱਗੇ, ਤਾਂ ਉਸ ਅਨੀਮੀਆ ਦੀ ਘਾਟ ਨੂੰ ਪੂਰਾ ਕਰਨ ਲਈ ਆਪਾਂ ਨੂੰ ਬੱਚੇ ਨੂੰ ਅੰਦਰ ਗਰਭ ਦੇ ਹੀ ਬਲੱਡ ਦੇਣਾ ਸਭ ਤੋਂ ਅੱਛਾ ਤਰੀਕਾ ਹੈ ਕਿ ਆਪਾਂ ਉਹਦੇ ਸਰਵਾਈਵਲ ਚਾਂਸ ਵਧਾ ਸਕੀਏ। ਤਾਂ ਆਪਾਂ ਉਹਨੂੰ ਗਰਭ ਦੇ ਵਿੱਚ ਸੂਈ ਲਗਾ ਕੇ ਉਹਦੀ ਨਸ ਲੱਭੀ, ਜੋ ਇੱਕ ਟੈਕਨੀਕਲ ਚੀਜ਼ਾਂ ਹਨ ਜਿਹੜੀਆਂ ਥੋੜ੍ਹੀਆਂ ਡਿਫੀਕਲਟ ਹੁੰਦੀਆਂ ਨੇ, ਤੇ ਉਹਨੂੰ ਦੇ ਵਿੱਚ ਆਪਾਂ ਜਿੰਨੀ ਉਹਦੀ ਰਿਕੁਆਇਰਮੈਂਟ ਸੀ, ਜਿੰਨਾ ਉਹਦਾ ਵਜਨ ਸੀ, ਜਿੰਨਾ ਬੱਚਾ ਟੋਲਰੇਟ ਕਰ ਸਕਦਾ ਸੀ, ਓਨਾ ਬਲੱਡ ਉਹਦੇ ਵਿੱਚ ਆਪਾਂ ਦਿੱਤਾ ਗਿਆ। ਤਾਂ ਉਹ ਬਲੱਡ ਨੇ ਕੀ ਕੀਤਾ, ਉਹਦੀ ਕਮੀ ਨੂੰ ਪੂਰਾ ਕੀਤਾ। ਤੇ ਉਸ ਤੋਂ ਬਾਅਦ ਉਹ ਪ੍ਰੈਗਨੈਂਸੀ, ਜਿਵੇਂ ਜਦੋਂ ਅਸੀਂ ਫਸਟ ਟਾਈਮ ਕੀਤਾ, ਉਸ ਟਾਈਮ ਬੱਚੇ ਦਾ ਜਿਹੜਾ ਵਜਨ ਸੀ ਉਹ 1100 ਗ੍ਰਾਮ ਸੀ। ਤਾਂ ਹੁਣ ਬੱਚੇ ਨੂੰ ਵਧਣ ਫੁੱਲਣ ਵਾਸਤੇ ਆਪਾਂ ਬਲੱਡ ਆਲਰੇਡੀ ਦੇਤਾ ਤੇ ਵੇਟ ਕੀਤਾ, ਤਾਂ ਉਹ ਬਲੱਡ ਨਾਲ ਬੱਚਾ ਅਗੇਨ 3-4 ਹਫ਼ਤੇ ਆਪਣਾ ਹੋਰ ਆਪਾਂ ਪ੍ਰੈਗਨੈਂਸੀ ਨੂੰ ਅੱਗੇ ਲੈ ਕੇ ਜਾ ਸਕੇ। ਤੇ ਜਦੋਂ ਹੁਣ ਉਹਦੀ ਡਿਲੀਵਰੀ ਹੋਈ, ਉਸ ਦਾ ਜਿਹੜਾ ਵਜਨ ਸੀ ਉਹ 1800 ਗ੍ਰਾਮ ਸੀ।
ਪਹਿਲੇ ਪਹਿਲੇ ਕਿੰਨਾ ਵਜਨ ਸੀ?
ਪਹਿਲਾਂ 1100 ਗ੍ਰਾਮ। ਬਟ 1100 ਗ੍ਰਾਮ ਦੇ ਬੱਚੇ ਦੀ ਡਿਲੀਵਰੀ ਜੇ ਆਪਾਂ ਕਰਦੇ ਹਾਂ ਤਾਂ ਉਹਦਾ ਸਰਵਾਈਵਲ ਚਾਂਸਸ ਬਹੁਤ ਘੱਟ ਹੋ ਜਾਂਦੇ ਨੇ, ਠੀਕ ਹੈ। ਤਾਂ ਇਹ ਬੜੀ ਇੱਕ ਟੈਕਨੀਕਲੀ ਐਡਵਾਂਸਿੰਗ ਥਿੰਗ ਹੈਗੀ ਹੈ, but it is very good ਤੇ ਬਹੁਤ ਫਾਇਦੇਮੰਦ ਹੈਗੀ ਹੈ ਬੱਚੇ ਲਈ ਤੇ ਇਦਾਂ ਦੀ ਪ੍ਰੀਸ਼ੀਅਸ ਪ੍ਰੈਗਨੈਂਸੀ, ਕਿਉਂਕਿ ਇਦਾਂ ਦੇ ਜਿਹੜੇ ਕੇਸਿਸ ਹੁੰਦੇ ਆ, ਉਹਨਾਂ ਦੇ ਵਿੱਚ ਹਮੇਸ਼ਾ ਇੱਕ ਹਿਸਟਰੀ ਹੁੰਦੀ ਹੈ ਕਿ ਜਿਹੜੇ ਪੁਰਾਣੇ ਬੱਚੇ ਸੀ, ਜਦੋਂ ਪਹਿਲਾਂ ਪ੍ਰੈਗਨੈਂਸੀ ਠਹਿਰੀਆਂ ਸੀ, ਉਹ ਗਰਭ ਦੇ ਅੰਦਰ ਹੀ ਕੋਈ 7ਵੇਂ ਮਹੀਨੇ 'ਚ, ਕੋਈ 6ਠੇ ਮਹੀਨੇ 'ਚ, ਕੋਈ 8ਵੇਂ ਮਹੀਨੇ ਦੇ ਵਿੱਚ ਗਰਭ ਦੇ ਵਿੱਚ ਹੀ ਖਤਮ ਹੋ ਜਾਂਦੇ। ਤਾਂ ਆਲਰੇਡੀ ਜਿਹੜੇ ਪੇਰੈਂਟਸ ਹੁੰਦੇ, ਉਹ ਸਟ੍ਰੈਸਡ ਹੁੰਦੇ ਆ, ਜੂਝ ਰਹੇ ਹੁੰਦੇ ਆ ਕਿ ਸਾਡੇ ਬੱਚੇ ਨਹੀਂ ਆਪਾਂ ਠਹਿਰ ਪਾ ਰਹੇ ਤੇ ਅੰਦਰ ਹੀ ਕਿਸੇ ਕਾਰਨ ਕਰਕੇ ਖਤਮ ਹੋ ਰਹੇ।
ਅੱਛਾ, ਮੇਰਾ ਅਗਲਾ ਸਵਾਲ ਹੈ, ਇਹੋ ਜਿਹੇ ਕੇਸ ਆਉਂਦੇ ਰਹਿੰਦੇ ਨੇ? ਕਿਉਂਕਿ ਬਾਕੀ ਹਸਪਤਾਲਾਂ ਦੇ ਵਿੱਚ ਅਗਰ ਇਹੋ ਜਿਹੇ ਕੇਸ ਆਉਂਦੇ ਨੇ ਤਾਂ ਉਹ ਐਸੇ ਤਰ੍ਹਾਂ ਕੀ ਬਲੱਡ, ਕਿਉਂਕਿ ਇਹ ਪੰਜਾਬ ਦੇ ਵਿੱਚ ਇਹ ਪਹਿਲਾ ਕੇਸ ਹੈ, ਉਹ ਫਿਰ ਕਿਵੇਂ ਇਹ ਕਰਦੇ ਨੇ ਇਹਨੂੰ?
ਬੇਸਿਕਲੀ ਇਸ ਤੋਂ ਪਹਿਲਾਂ ਵੀ ਕੇਸ ਤਾਂ ਆਉਂਦੇ ਹੀ ਸੀਗੇ। ਹੁੰਦਾ ਕੀ ਸੀ ਕਿ ਜਿਵੇਂ ਮੰਨ ਲਓ 7ਵੇਂ ਮਹੀਨੇ 'ਚ, ਜਿਵੇਂ 28 ਹਫ਼ਤਿਆਂ ਤੇ ਅਸੀਂ ਕੀਤਾ, ਜੇ 28 ਹਫ਼ਤਿਆਂ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਤਾਂ ਉਦੋਂ ਕੋਸ਼ਿਸ਼ ਹੁੰਦੀ ਸੀ ਵੀ ਸਿਜ਼ੇਰੀਅਨ ਸੈਕਸ਼ਨ ਕਰੀਏ, ਬੱਚੇ ਨੂੰ ਬਾਹਰ ਕੱਢੀਏ ਤੇ ਬਲੱਡ ਦਈਏ। ਉਦੋਂ ਬੱਚੇ ਨੂੰ ਬਾਹਰ ਕੱਢਣਾ ਪੈਂਦਾ ਸੀ ਬਲੱਡ ਦੇਣ ਵਾਸਤੇ, ਬਟ 1 ਕਿਲੋ ਦੇ ਬੱਚੇ ਨੂੰ ਆਪਾਂ ਬਾਹਰ ਕੱਢ ਕੇ ਬਲੱਡ ਦਿੰਨੇ ਵੀ ਹਾਂ।
ਰਿਸਕੀ ਹੈ।
ਉਹਦਾ ਰਿਸਕੀ ਵੀ ਹੈ ਤੇ ਉਹਦਾ ਬੱਚੇ ਦਾ ਫਿਰ ਵੀ ਸਰਵਾਈਵਲ ਚਾਂਸਸ ਤੇ ਲਾਈਫ ਟਾਈਮ ਜੇ ਬਚ ਵੀ ਜਾਵੇ, ਉਹਦਾ ਨਿਊਰੋਲੋਜੀਕਲ ਡਿਵੈਲਪਮੈਂਟ, ਉਹਦੀ ਜਨਰਲ ਡਿਵੈਲਪਮੈਂਟ ਬਹੁਤ ਹੈਂਪਰ ਹੋ ਜਾਂਦੀ ਹੈ, ਠੀਕ ਹੈ। ਤਾਂ ਬੱਚਾ ਜੇ 2 ਕਿਲੋ ਪਲੱਸ weight gain ਕਰ ਲੇ ਤੇ ਪ੍ਰੈਗਨੈਂਸੀ 34 ਹਫ਼ਤੇ, 32 ਹਫ਼ਤੇ ਤੋਂ ਆਪਾਂ ਵੱਧ ਲੈ ਕੇ ਜਾ ਸਕੀਏ ਇਸ ਪ੍ਰਕਿਰਿਆ ਨਾਲ, ਤਾਂ ਉਹ ਅੱਗੇ ਜਾ ਕੇ ਜਿਹੜੇ ਬੱਚੇ ਹੈ ਬਿਲਕੁਲ ਨਾਰਮਲ ਲਾਈਫ ਆਪਦੀ ਬਤੀਤ ਕਰ ਸਕਦੇ ਹੈ ਵਿਦਆਊਟ ਐਨੀ ਮੇਜਰ।
ਬੱਚਾ ਹੈਲਥੀ ਪੈਦਾ ਹੁੰਦਾ। ਇੱਕ ਹੋਰ ਡਾਕਟਰ ਨੇ, ਮਹਿਲਾ ਡਾਕਟਰ। ਅੱਛਾ, ਇਹ ਕਿ ਲੋਕੀ ਕਿੱਦਾਂ ਜਾਗਰੂਕ ਹੋਣ? ਜਿਵੇਂ ਉਹਨਾਂ ਨੇ ਕਿਹਾ ਕਿ ਕਈ ਹਸਪਤਾਲਾਂ ਦੇ ਵਿੱਚ ਡਿਲੀਵਰੀ ਕਰ ਦਿੰਦੇ ਨੇ ਤਾਂ ਉਸ ਤੋਂ ਬਾਅਦ ਉਹਨੂੰ ਬਲੱਡ ਚੜਾਉਂਦੇ ਨੇ, ਤਾਂ ਕਾਫੀ ਰਿਸਕੀ ਹੁੰਦਾ। ਲੋਕ ਜਾਗਰੂਕ ਕਿੱਦਾਂ ਹੋਣ? ਉਹਨਾਂ ਮਾਪਿਆਂ ਨੂੰ ਕਿਵੇਂ ਪਤਾ ਲੱਗੇ, ਜਿਨ੍ਹਾਂ ਦੇ ਜਿਹੜੇ ਮਹਿਲਾ ਦੇ ਗਰਭ ਪੇਟ ਦੇ ਵਿੱਚ ਬੱਚਾ ਪਲ ਰਿਹਾ, ਤੇ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਇਸ ਤਰ੍ਹਾਂ ਉਹ ਪੋਜੀਸ਼ਨ ਹੈਗੀ ਹੈ?
नमस्कार, मैं doctor Ashima Taneja, professor and head obs and gynae department, Dayanand medical college and hospital. So जो आपका क्वेश्चन है कि हमें कैसे जागरूक होगी जनता, सबसे पहले तो हर डॉक्टर जो प्रेग्नेंट पेशेंट डॉक्टर के पास आता है तो हम सबसे पहले ब्लड ग्रुप करवाते हैं और सरकार भी आजकल ये एक ज़रूरी टेस्ट मानती है, तो सिविल हॉस्पिटल, डिस्पेंसरी, हर जगह होता है। महिला जो भी प्रेग्नेंट फीमेल है उसका ब्लड ग्रुप होता है। अगर ब्लड ग्रुप पॉजिटिव है तो कोई टेंशन नहीं है, अगर नेगेटिव है तभी यहाँ से सारी कहानी शुरू होती है। तो जैसे ही पेशेंट शुरुआत में प्रेग्नेंट होता है तो हम ब्लड ग्रुप कर लेते हैं। अगर नेगेटिव होता है तो हम हस्बैंड का भी टेस्ट करते हैं कि हस्बैंड का पॉजिटिव है कि नेगेटिव है। अगर हस्बैंड पॉजिटिव है तो उन दोनों का मैच नहीं करता, तब आगे जाके और प्रॉब्लम्स आ सकती हैं। बट अगर हस्बैंड नेगेटिव, वाइफ नेगेटिव, इसका मतलब कोई चक्कर ही नहीं है। तो सरकार ने जगह जगह ये सारा बताया हुआ है कि गर्भवती औरत का ब्लड ग्रुप बहुत ज़रूरी है।
तो ऐसे ही इसी केस में ये हमारे पास 28 हफ्ते में ओपीडी में आए। इससे पहले कहीं और इलाज करवा रहे थे। तो जब 28 हफ्ते पे हमारे पास आए तो इन्होंने बताया इन दोनों का ग्रुप नहीं मिलता, वाइफ नेगेटिव थी, हस्बैंड पॉजिटिव था। और इसके बाद एक टेस्ट करते हैं जिसको आईसीटी कहते हैं, इनडायरेक्ट कूम्स टेस्ट। तो वो टेस्ट से पता चलता है कि बच्चे का पे असर हो रहा है, दोनों का जो तालमेल नहीं मिल रहा। तो वो टेस्ट इनका पॉजिटिव था। तो ये बहुत घबराए हुए आए थे, तो कह रहे थे क्या हम पीजीआई चले जाएं। तो आज तक सिर्फ सरकारी अस्पताल पीजीआई और एम्स दिल्ली में ही ये हो रहा था, प्राइवेट में तो कहीं पे भी नहीं हो रहा था और पंजाब में भी नहीं हो रहा था। तो जैसे डॉक्टर साहब ने पहले कहा कि पहले जो पेशेंट आते थे ऐसे 28 हफ्ते पे अगर कोई आता था तो हम बच्चे को बाहर निकाल लेते थे क्योंकि बच्चे पे असर हो रहा होता है, तो बाहर निकाल के बच्चे को ब्लड देते थे ताकि बच्चे का खून ठीक हो जाए।
ਇਹ ਜਦੋਂ ਨਸ ਲੱਭੀ, ਕਿੰਨਾ ਕੁ ਟਾਈਮ ਲੱਗ ਗਿਆ? ਇਹ ਜਦੋਂ ਖੂਨ ਚੜਾਉਣਾ ਸੀ, ਕਿਵੇਂ ਕੀਤਾ ਸਾਰਾ ਟੈਕਨੀਕਲੀ?
ਦੇਖੋ, ਇਹਦੇ ਵਿੱਚ ਸਾਨੂੰ ਹਾਈਲੀ ਐਡਵਾਂਸਡ ਅਲਟਰਾਸਾਊਂਡ ਮਸ਼ੀਨ ਸਾਡੇ ਕੋਲ ਅਵੇਲੇਬਲ ਹੈਗੀਆਂ ਹਨ ਦਇਆਨੰਦ ਮੈਡੀਕਲ ਕਾਲਜ ਦੇ ਵਿੱਚ, ਤੇ ਜਿਹੜਾ ਉਹ ਟੈਕਨੀਕਲ ਪਾਰਟ ਹੈਗਾ, ਟੋਟਲ ਪ੍ਰੋਸੈਸ ਸ਼ਾਰਟ ਹੈਗਾ ਬਟ ਬਹੁਤ ਆਊਟਕਮ ਉਹਦੇ ਬਹੁਤ ਅੱਛੇ ਹੈ। ਤਾਂ ਸਾਨੂੰ ਇਸ ਟੋਟਲ ਪ੍ਰੋਸੈਸ ਦੇ ਵਿੱਚ ਸਾਰੀ ਪ੍ਰੈਪਰੇਸ਼ਨ ਹੋਣ ਤੋਂ ਬਾਅਦ ਤਾਂ 10-15 ਮਿੰਟ ਲੱਗਦੇ ਨੇ।
ਜਦੋਂ ਅਸੀਂ ਕਿਸੇ ਨੂੰ ਡਾਕਟਰ ਬਲੱਡ ਚੜਾਉਂਦਾ ਕਿਸੇ ਮਰੀਜ਼ ਨੂੰ, ਤਾਂ ਕਾਫੀ ਉਹਨੂੰ ਦਿੱਕਤਾਂ, ਕਈ ਵਾਰੀ ਨਸ ਨਹੀਂ ਲੱਭਦੀ, ਹੈਨਾ?
ਬੇਸਿਕਲੀ ਅਸੀਂ ਅਲਟਰਾਸਾਊਂਡ ਦੇ ਵਿੱਚ ਹੀ ਬੱਚੇ ਦੀ ਨਸ ਲੱਭੀ, ਠੀਕ ਹੈ, ਕਿਉਂਕਿ ਅਸੀਂ ਆਲਰੇਡੀ ਇਸ ਚੀਜ਼ ਵਾਸਤੇ ਟ੍ਰੇਨਡ ਹੈਗੇ ਆ, ਤਾਂ ਸਾਨੂੰ ਇਸ ਟੋਟਲ ਪ੍ਰੋਸੈਸ ਤੇ 10 ਤੋਂ 15 ਮਿੰਟ ਲੱਗੇ। ਬਟ ਬੱਚੇ ਦੀ ਜਿਹੜੀ ਵੋਲੀਅਮ ਹੁੰਦੀ ਹੈ, ਜਿਵੇਂ ਬੜੇ ਨੂੰ ਬਲੱਡ ਚਲਾਉਣਾ ਹੈ ਤਾਂ ਆਪਾਂ 300 ml ਦੇ ਪੈਕੇਟ, 350 ml blood ਆਪਾਂ ਉਹਨੂੰ ਅਕੋਰਡਿੰਗ ਦੀ ਜਿੰਨੀ ਉਹਦੀ ਰਿਕੁਆਇਰਮੈਂਟ ਆਪਾਂ ਦਿੰਨੇ ਆ। ਬਟ ਬੱਚੇ ਦੀ ਰਿਕੁਆਇਰਮੈਂਟ ਕਿਉਂਕਿ ਛੋਟਾ ਹੈ ਤਾਂ ਉਹਦੀ ਰਿਕੁਆਇਰਮੈਂਟ ਵੀ ਛੋਟੀ ml ਦੇ ਵਿੱਚ ਹੈ, ਤਾਂ 40 ml ਤੋਂ 60 ml, 50 ml, ਜਿੰਨੀ ਬੱਚੇ ਦੇ ਵਜ਼ਨ ਦੇ ਹਿਸਾਬ ਨਾਲ ਰਿਕੁਆਇਰਮੈਂਟ ਹੁੰਦੀ ਹੈ, ਉਹਨਾਂ ਕੀ ਬਲੱਡ ਬੱਚੇ ਨੂੰ ਆਪਾਂ ਦੇਣਾ ਹੁੰਦਾ। ਤਾਂ ਉਹਨਾਂ ਕੁ ਬਲੱਡ ਦੇਣ ਵਾਸਤੇ ਜਿਹੜਾ ਟੋਟਲ ਟਾਈਮ ਹੈ ਉਹ 15 ਤੋਂ 10 ਤੋਂ 15 ਮਿੰਟ ਲੱਗਦੇ ਆ। ਬਟ ਉਹ ਸਾਰਾ ਪ੍ਰਿਪੇਅਰ ਕਰਨ ਦੇ, ਕਿਉਂਕਿ ਜਿਹੜਾ ਬਲੱਡ ਹੁੰਦਾ ਉਹ ਓ ਨੈਗੇਟਿਵ ਹੁੰਦਾ, ਉਹਦੀਆਂ ਅਲੱਗ ਤੋਂ ਹੋਰ ਕੁਝ ਟੈਕਨੀਕਲ ਟਰਮਸ ਹੈਗੀਆਂ ਜਿਹੜੇ ਆਪਾਂ ਨੂੰ ਬਲੱਡ ਪ੍ਰਿਪੇਅਰ ਕਰਨ ਵਾਸਤੇ ਟਾਈਮ ਲੱਗਦਾ, ਤਾਂ ਉਸ ਪ੍ਰੋਸੈਸ ਨੂੰ ਐਟਲੀਸਟ 5 ਟੂ 6 ਆਵਰਸ ਲੱਗ ਜਾਂਦੇ ਆ ਸਾਰਾ ਕੁਝ ਆਪਾਂ ਨੂੰ ਤਾਲਮੇਲ ਲਿਆ ਕੇ ਪ੍ਰੋਸੈਸ ਸ਼ੁਰੂ ਕਰਨ ਦੇ ਵਿੱਚ।
ਚਲੋ, ਮੈਂ ਅਜਿਹੀਆਂ ਹੋਰ ਪੋਜ਼ਿਟਿਵ ਖਬਰਾਂ ਲੈ ਕੇ ਹਾਜ਼ਰ ਹੋਵਾਂਗਾ। ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਅਤੇ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਧੰਨਵਾਦ।